ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਅੱਜ 31 ਮਾਰਚ ਦੀ ਰਾਤ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਪੰਜਾਬ ਦਾ ਔਰ ਕੀ ਕੁਝ ਤਬਦੀਲੀ ਅੱਜ ਸੰਭਵ ਹੈ ਮੌਸਮ ਦੇ ਵਿੱਚ। ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 31 ਮਾਰਚ ਦੀ ਇਸ ਵੇਲੇ ਲਗਭਗ ਆਥਣ ਦੇ 7:45, 8 ਵੱਜਣ ਜਾ ਰਹੇ ਨੇ ਤੇ ਰਾਤ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਜੀ। ਤੇ ਜੇਕਰ ਆਪਾਂ ਇਸ ਵੇਲੇ ਦੀਆਂ ਤਸਵੀਰਾਂ ਦੇਖੀਏ ਤੇ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਸੋ ਅੱਜ ਦਾ ਦਿਨ ਜਿਹੜਾ ਬੀਤੇ ਦਿਨਾਂ ਦੇ ਮੁਕਾਬਲੇ ਕਾਫੀ ਗਰਮ ਰਿਹਾ ਤੇ ਆਪਣਾ ਆਖਰੀਲਾ ਪੜਾਅ ਪੂਰਾ ਕਰਕੇ ਇਸ ਵੇਲੇ ਲੰਘ ਚੁੱਕਿਆ ਜੀ। ਤੇ ਇਸ ਵੇਲੇ ਵੀ ਕਹਿ ਸਕਦੇ ਹਾਂ ਕਿ ਥੋੜ੍ਹੀ ਥੋੜ੍ਹੀ ਹੁੰਮਸ ਹੈ ਜਿਹੜੀ ਉਹ ਮਹਿਸੂਸ ਹੋ ਰਹੀ ਹੈ। ਹਾਲਾਂਕਿ ਉੱਤਰ ਪੱਛਮ ਦੀਆਂ ਹਵਾਵਾਂ ਅੱਜ ਕਿਤੇ ਕਿਤੇ ਚੱਲ ਰਹੀਆਂ ਸੀ ਤੇਜ਼ ਰਫ਼ਤਾਰ ਦੇ ਨਾਲ, ਕਿਤੇ ਮੱਧਮ ਰਫ਼ਤਾਰ ਦੇ ਨਾਲ ਚੱਲ ਰਹੀਆਂ ਸੀ। ਠੰਡਕ ਮੌਜੂਦ ਸੀ ਹਵਾ ਦੇ ਵਿੱਚ, ਨਮੀ ਮੌਜੂਦ ਸੀ, ਜਿਹਦੇ ਨਾਲ ਜਿਹੜੀਆਂ ਨੇ ਪਿੱਛੇ ਦੋ ਤਿੰਨ ਜਿਹੜੇ ਦਿਨ ਲੰਘੇ ਆ ਉਹਨਾਂ ਦੇ ਵਿੱਚ ਠੰਡਕ ਵਧੀ ਹੋਈ ਸੀ ਹਵਾਵਾਂ ਦੇ ਵਿੱਚ। ਹੁਣ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ ਉੱਤਰ ਪੱਛਮ ਦੀਆਂ ਹੀ ਨੇ ਜੀ, ਪਰ ਇਹਨਾਂ ਦੇ ਵਿੱਚ ਹੁਣ ਠੰਡਕ ਜਿਹੜੀ ਹੈ ਘੱਟ ਮੌਜੂਦ ਹੈ ਤੇ ਹੁਣ ਹੌਲੀ ਹੌਲੀ ਜਿਹੜੀਆਂ ਰਾਤਾਂ ਨੇ ਉਹ ਨਿੱਘੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ, ਗਰਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿੱਥੇ ਟੈਂਪਰੇਚਰ ਰਾਤਾਂ ਦੇ 10 ਤੋਂ ਹੇਠ ਆ ਚੁੱਕੇ ਸੀ, 9, 10, 11 ਦੇ ਆਸ-ਪਾਸ ਚੱਲਦੇ ਹੋਏ ਸੀ, ਆਉਂਦੇ ਰਾਤਾਂ ਦੇ ਮੁਕਾਬਲੇ ਹੁਣ ਇਹ ਜਿਹੜੀਆਂ ਨੇ ਹੁਣ ਗਰਮ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਇੱਕ ਵਾਰ ਟੈਂਪਰੇਚਰ ਫਿਰ ਤੋਂ ਰਾਤਾਂ ਦਾ 13, 14, 15 ਦੇ ਆਸ-ਪਾਸ ਪਹੁੰਚ ਸਕਦਾ। ਤੇ ਅੱਜ ਦੀ ਰਾਤ ਵੀ ਥੋੜ੍ਹੀ ਨਿੱਘੀ ਰਹਿਣ ਦਾ ਹੀ ਅਨੁਮਾਨ ਹੈ, ਪਰ ਬਹੁਤੀ ਨਿੱਘੀ ਨਹੀਂ, ਥੋੜ੍ਹੀ ਠੰਡੀ ਵੀ ਰਹੇਗੀ, ਮਤਲਬ ਕਿ ਇੱਕ ਅੱਧੇ ਡਿਗਰੀ ਦਾ ਇਜ਼ਾਫਾ ਅੱਜ ਰਾਤ ਨੂੰ ਟੈਂਪਰੇਚਰ ਦੇ ਵਿੱਚ ਹੋ ਸਕਦਾ ਹੈ। ਲਹਿੰਦੇ ਪੰਜਾਬ ਦੀ ਗੱਲ ਕਰੀਏ ਜੀ, ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਉੱਤਰ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਬਿਹਾਰ, ਝਾਰਖੰਡ, ਸਾਰੇ ਖੇਤਰਾਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਹੈ। ਹੀਟ ਵੇਵ ਦਾ ਪਹਿਲਾ ਦੌਰ ਹੈ ਜਿਹੜਾ ਦੱਖਣੀ ਪੂਰਬੀ ਸਟੇਟਾਂ ਦੇ ਵਿੱਚ ਇਸ ਵੇਲੇ ਵੇਖਣ ਨੂੰ ਮਿਲ ਰਿਹਾ, ਜਿੱਥੇ ਟੈਂਪਰੇਚਰ 40 ਤੋਂ ਪਾਰ ਜਾ ਚੁੱਕੇ ਨੇ। ਸੋ ਇਹ ਜੀ ਅਪਡੇਟ ਆਉਂਦੇ ਘੰਟਿਆਂ ਦੀ ਅੱਜ ਰਾਤ ਦੀ। ਕੱਲ੍ਹ ਵੀ ਲਗਭਗ ਮੌਸਮ ਅਗਲੇ 24 ਘੰਟੇ ਵੀ ਗਰਮ ਤੇ ਖੁਸ਼ਕ ਬਣਿਆ ਰਹੇਗਾ। ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਨਿਰੰਤਰ ਜਾਰੀ ਰਹੇਗਾ। ਧੰਨਵਾਦ।